ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਤੁਹਾਡਾ ਸਵਾਗਤ ਹੈ ਅੱਜ ਇੱਕ ਹੋਰ ਨਵੇਂ ਵਲੌਗ ਵਿੱਚ। ਆਪਣੀ ਅੱਜ ਖੇਤਾਂ ਵਿੱਚ ਦੁਬਾਰਾ ਤੋਂ ਲੇਬਰ ਲੱਗੀ ਵੀ ਆਲੂ ਪੱਟਣੇ ਨੂੰ। ਆਪਾਂ ਰਾਤ ਟਰਾਲੀ ਮੰਡੀ ਵਿੱਚ ਖੜਾਇਆ ਤੇ ਸੋ ਹੁਣ ਅੱਜ ਵਿਹਲੀ ਹੋ ਗਈ, ਹੁਣ ਆਪਾਂ ਟਰਾਲੀ ਲੈਣ ਚੱਲੇ ਮੰਡੀ ਵਿੱਚ। ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਤਿਆਰ ਹੋ ਕੇ। ਹੋ ਗਏ ਤੇ ਤਿਆਰ, ਆਪਾਂ ਨੇ ਸ਼ਟਰ ਵੀ ਉੱਪਰ ਚੱਕ ਤੇ। ਹੁਣ ਆਪਾਂ ਟਰੈਕਟਰ ਸਟਾਰਟ ਕਰਕੇ ਸਾਫ਼ ਕਰਕੇ ਚੱਲਦੇ ਆ ਟਰਾਲੀ ਲੈਣ। ਆਪਾਂ ਰਸਤੇ ਵਿੱਚ ਕੰਟੀਨਿਊ ਕਰਦੇ ਹਾਂ। ਲਓ ਵੀ ਮਿੱਤਰੋ, ਆਪਾਂ ਘਰ ਤੋਂ ਤੁਰ ਪਏ ਤੇ ਹੁਣ ਆਪਾਂ ਚੱਲਦੇ ਆ ਟਰਾਲੀ ਲੈਣ। ਆਪਾਂ ਅੱਗੇ ਤੁਹਾਨੂੰ ਮੰਡੀ ਵੀ ਦਿਖਾਉਂਦੇ ਆ ਤੇ ਰਾਸਤੇ ਵਿੱਚ ਵੀ ਕੰਟੀਨਿਊ ਹੁੰਦੇ ਦੇਖ ਲੈਂਦੇ ਆ। ਮਿੱਤਰੋ, ਆਪਾਂ ਪਹੁੰਚ ਗਏ ਖਰੜ ਲਾਂਡਰਾਂ ਰੋਡ ਤੇ। ਦੇਖੋ ਵਲੌਗ ਨੂੰ। ਮਿੱਤਰੋ, ਆਪਾਂ ਪਹੁੰਚ ਗਏ ਮੰਡੀ ਦੇ ਵਿੱਚ। ਹੁਣ ਆਪਾਂ ਟਰਾਲੀ ਪਾਉਂਦੇ ਆ, ਤੁਹਾਨੂੰ ਦਿਖਾਉਂਦੇ ਆਪਾਂ। ਬਣੇ ਰਹੋ ਵਲੌਗ ਦੇ ਨਾਲ। ਮਿੱਤਰੋ, ਆਪਾਂ ਪਹੁੰਚ ਗਏ ਟਰਾਲੀ ਪਰ, ਉਹ ਖੜੀ ਆਪਣੀ ਟਰਾਲੀ। ਦੇਖਦੇ ਆ ਅੰਦਰ ਕਿੰਨੇ ਕੁ ਥੈਲੇ ਪਏ ਹੋਏ। 12 ਥੈਲੇ ਰਹਿੰਦੇ ਟਰਾਲੀ ਦੇ ਵਿੱਚ। ਆਪਾਂ ਹੁਣ ਖਾਲੀ ਕਰਾ ਦਈਏ, ਲੈ ਕੇ ਚੱਲਦੇ ਫਿਰ ਘਰ। ਲਓ ਵੀ ਮਿੱਤਰੋ, ਆਪਣੀ ਟਰਾਲੀ ਹੋ ਗਈ ਖਾਲੀ। ਹੁਣ ਆਪਾਂ ਟਰੈਕਟਰ ਨਾਲ ਜੋੜਦੇ, ਫਿਰ ਚੱਲਦੇ ਆਪਾਂ ਘਰ ਨੂੰ। ਬਾਹਰ ਰੇਹੜੀ ਸਾਈਡ ਹੋ ਜਾਵੇ, ਫਿਰ ਆਪਾਂ ਟਰੈਕਟਰ ਨਾਲ ਪਾਉਂਦੇ ਟਰਾਲੀ ਨੂੰ, ਫਿਰ ਚੱਲਦੇ ਘਰ ਨੂੰ। ਆਪਾਂ ਨੇ ਪਾ ਲਈ ਟਰਾਲੀ ਟਰੈਕਟਰ ਪਿੱਛੇ, ਹੁਣ ਆਪਾਂ ਚੱਲਦੇ ਘਰ ਨੂੰ। ਲਓ ਵੀ ਮਿੱਤਰੋ, ਆਪਾਂ ਮੰਡੀ ਤੋਂ ਤੁਰ ਪਏ ਸੀ, ਹਾਲੇ ਮੰਡੀ ਤੋਂ ਬਾਹਰ ਹੀ ਨਿਕਲੇ ਸੀ। ਆਹ ਦੇਖੋ ਗੱਡੀ ਕਿਵੇਂ ਰਾਸਤੇ ਦੇ ਗੱਭੇ ਉਹ ਲਾ ਕੇ ਗਿਆ ਵਾ ਬਾਈ। ਲੋਕਾਂ ਨੂੰ ਗੱਡੀ ਖੜਾਣੇ ਦਾ ਵੀ ਨਹੀਂ ਪਤਾ, ਜਦੋਂ ਫਿਰ ਬਾਅਦ ਵਿੱਚ ਲਾਗ ਲੂਗ ਜਾਂਦੀ ਗੱਡੀ ਨਾਲ, ਫਿਰ ਗਾਹ ਪਾਉਂਦੇ ਫਿਰਦੇ। ਗੱਡੀ ਹੋ ਗਈ ਸੀ ਸਾਈਡ, ਹੁਣ ਆਪਾਂ ਤੁਰ ਪਏ।
ਸੜਕ ਦਾ ਬਈ ਬਹੁਤ ਬੁਰਾ ਹਾਲ ਹੋਇਆ ਵਾ ਇਹਦਾ ਬਈ। ਲਓ ਵੀ ਮਿੱਤਰੋ, ਆਪਾਂ ਟਰਾਲੀ ਖੇਤਾਂ ਵਿੱਚ ਖੋਲ੍ਹ ਕੇ ਤਵੀਆ ਪਾ ਲਿਆ ਏ। ਟਰਾਲੀ ਆਪਾਂ ਨੇ ਖੋਲ੍ਹਤੀ ਤੀ ਖੇਤਾਂ ਵਿੱਚ, ਹੁਣ ਆਪਾਂ ਤਵੀਆ ਪਾ ਲਿਆ ਏ, ਹੁਣ ਆਪਾਂ ਨੇ ਖੇਤ ਵਾਹਣੇ। ਦੇਖਦਾ ਮੈਂ ਵਾਹੁੰਦਾ ਕਿ ਡੈਡੀ ਵਾਹੁੰਦਾ ਖੇਤ। ਬਣੇ ਰਹੋ ਵਲੋਗ ਦੇ ਵਿੱਚ, ਨਾਲੇ ਤੁਹਾਨੂੰ ਆਲੂ ਦਿਖਾਉਂਦੇ ਅੱਜ ਕਿਵੇਂ ਪੱਟ ਰਹੇ ਤੇ ਕਹੀਏ ਨਿਕਲ ਰਹੇ ਆਲੂ ਆਪਣੇ, ਅੱਜ ਦਿਖਾਉਂਦੇ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਵਾਹਣ ਲੱਗੇ ਵੇ ਖੇਤ ਤਵੀਏ ਨਾਲ, ਦੇਖੋ। ਲਓ ਵੀ ਮਿੱਤਰੋ, ਆਪਾਂ ਹੁਣ ਆਲਾ ਖੇਤ ਵਾਹਣ ਲੱਗ ਗਏ, ਉੱਧਰਲਾ ਆਪਣਾ ਵਾਹ ਹੋ ਗਿਆ ਤਾ। ਉਹ ਦੇਖੋ ਮਿੱਤਰੋ, ਉੱਧਰਲਾ ਖੇਤ ਆਪਾਂ ਨੇ ਵਾਹ ਤੇ, ਹੁਣ ਆਲਾ ਵਾਹਣ ਲੱਗ ਗਏ ਆਪਾਂ।
ਉੱਧਰ ਆਪਣੇ ਆਲੂ ਵੀ ਪੱਟਣ ਲੱਗੀ ਵੀ ਲੇਬਰ, ਨਾਲ ਦੀ ਨਾਲ ਆਪਾਂ ਖੇਤ ਵਾਹਣ ਲੱਗੇ ਵੇ। ਆਪਾਂ ਨੇ ਖੇਤ ਵਾਹ ਕੇ ਤਵੀਆਂ ਆਹ ਖੋਲ੍ਹਤੀਆਂ ਉਰੇ, ਟਰੈਕਟਰ ਪਿੱਛੇ ਪਾ ਲਈ ਟਰਾਲੀ ਤੇ 28 ਥੈਲੇ ਪੱਟ ਤੇ ਭਈਆਂ ਨੇ ਆਲੂਆਂ ਦੇ। ਬਾਕੀ ਥੋੜ੍ਹੇ ਜਿਹੇ ਆਲੂ ਰਹਿ ਗਏ ਪੱਟਣੇ, ਉਹ ਖੁੰਝਾ ਆ, ਤਿੰਨ ਚਾਰ ਥੈਲੇ ਹੋਰ ਹੋਣਗੇ। ਬਾਕੀ ਆਪਾਂ ਹੁਣ ਘਰ ਨੂੰ ਚੱਲੇ, ਡੈਡੀ ਨੇ ਆਪੇ ਟਰਾਲੀ ਵਿੱਚ ਲੋਡ ਕਰਾ ਲੈਣੇ ਥੈਲੇ। ਬਾਕੀ ਆਪਾਂ ਸ਼ਾਮ ਨੂੰ ਕੰਟੀਨਿਊ ਕਰਦੇ ਦੁਬਾਰੇ। ਇੱਧਰੋਂ ਆਪਾਂ ਨੇ ਟਰਾਲੀ ਖੜ੍ਹਾਤੀ ਉਰੇ ਭਰ ਕੇ ਬਾਹਰ ਸੜਕ ਤੇ, ਤੇ ਉੱਧਰ ਹੁਣ ਖੇਤ ਵਾਹ ਦੇਣੇ ਆਪਾਂ ਨੇ। ਟਰਾਲੀ ਆਪਾਂ ਨੇ ਆ ਖੜ੍ਹਾਤੀ, ਥੈਲੇ ਆਪਾਂ ਨੂੰ ਪਤਾ ਨਹੀਂ ਕਿੰਨੇ ਆ, ਫੇਰ ਤੁਹਾਨੂੰ ਦੱਸਦੇ ਕਿੰਨੇ ਥੈਲੇ ਹੋ ਗਏ। ਮਿੱਤਰੋ, ਟਰਾਲੀ ਲਿਆਂਤੀ ਘਰਾਂ ਡੈਡੀ ਨੇ, ਅੱਜ ਆਪਣੇ ਹੋਏ 35 ਥੈਲੇ, ਤੁਹਾਨੂੰ ਆਪਾਂ ਦਿਖਾਉਂਦੇ। ਆ ਦੇਖੋ ਮਿੱਤਰੋ, ਅੱਜ ਆਪਣੇ ਹੋਏ 35 ਥੈਲੇ। ਸੋ ਹੁਣ ਡੈਡੀ ਲੈ ਕੇ ਜਾਉਂਗੇ ਮੰਡੀ ਨੂੰ, ਆਪਾਂ ਨੂੰ ਘਰਾਂ ਕੰਮ ਹੈ, ਜਨਮ ਦਿਨ ਦੀ ਪਾਰਟੀ, ਆਪਾਂ ਨੇ ਉੱਧਰ ਜਾਣਾ, ਇਸ ਲਈ ਅੱਜ ਡੈਡੀ ਲੈ ਕੇ ਜਾਉਂਗੇ ਮੰਡੀ ਨੂੰ। ਚਲੋ ਆਪਾਂ ਗਾਇਸ ਕੱਲ੍ਹ ਨੂੰ ਮਿਲਦੇ ਨਵੇਂ ਬਲੌਗ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।